ਮੈਮ, ਮੈਂ ਇੱਥੇ ਤੀਆਂ ਮਨਾਉਣ ਆਈ ਹਾਂ। ਤੁਹਾਨੂੰ ਪਤਾ ਹੈ ਕਿ ਤੀਆਂ ਕੀ ਹੁੰਦੀਆਂ? ਤੇ ਇਸ ਤਿਉਹਾਰ 'ਤੇ ਕੁੜੀਆਂ ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ ਤੇ ਖੂਬ ਹਾਰ ਸ਼ਿੰਗਾਰ ਕਰਦੀਆਂ ਹਨ।
ਆਰੀ ਬੋਲੀਆਂ ਦਾ ਖੂਹ ਭਰਦਿਆਂ, ਪਾਣੀ ਭਰਦੀ ਝਾਂਜਰਾਂ ਵਾਲੀ, ਬੋਲੀਆਂ ਦੀ ਸੜਕ ਬਣਾ ਜਿੱਥੋਂ ਜੱਗੇ ਲੱਗਣ ਸਰਕਾਰੀ, ਬੋਲੀਆਂ ਦੀ ਰੇਲ ਬਣ ਦਿਆਂ ਜਾਂਦੀ ਭਾਰਤੀ ਮਾਰੀ। ਇੱਕ ਬੋਲੀ ਮੈਂ ਚੁੱਕ ਲਈ, ਫਿਰ ਲਿਆ ਕੇ ਗਿੱਧੇ ਵਿੱਚ ਮਾਰੀ। ਵੀ ਹਨਾ ਬੋਲੀ ਚੱਕ ਕੇ ਲਿਆਂਦੀ, ਵੀ ਪਹਿਲਾਂ ਤਾਂ ਮੈਂ ਕਿਸੇ ਤੋਂ ਖਰੀਦ ਕੇ ਲਿਆਂਦੀ ਕਿ ਐਦਾਂ ਦੀ ਫੀਲਿੰਗ ਆਉਂਦੀ ਆ, ਫਿਰ ਮਾਰੀ ਭਗਾ ਕੇ, ਮਤਲਬ ਕਿ ਬੋਲੀ ਕਿੰਨਾ ਇੱਕ ਇੰਟਰਸਟਿੰਗ ਜਿਹੀ ਚੀਜ਼ ਆਉਂਦੀ ਹੈਗੀ। ਗਿਆਨ ਦੇ ਨਾਲ ਉਹ ਆਪਣੇ ਜਿਹੜੇ ਦੁੱਖ ਦਰਦ ਹੈਗੇ ਉਹ ਦੂਜਿਆਂ ਨੂੰ ਦੱਸਦੀਆਂ, ਦੂਜੀ ਕੁੜੀ ਨਾਲ ਮਤਲਬ ਕਹਿੰਦੀ ਆ ਵੀ ਮੇਰੀ ਸੱਸ ਮੇਰੇ ਨਾਲ ਐਦਾਂ ਕਰ ਰਹੀ ਹੈ। ਕਈ ਵਾਰ ਐਂ ਨਹੀਂ ਹੁੰਦਾ ਵੀ ਸੱਸ ਮਾੜੀ ਹੁੰਦੀ ਹੈਗੀ, ਚੰਗੀ ਵੀ ਹੁੰਦੀ ਹੈਗੀ। ਤੁਹਾਡੇ ਤੇ ਇੱਕ ਬੋਲੀ ਪਾਵਾਂ?
ਹਾਂਜੀ, ਜ਼ਰੂਰ।
ਪਿੰਕ ਸੂਟ ਵਾਲੀਏ ਮੈਂ ਤੇਰੇ ਵੜੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰ। ਜਿਹੜਾ ਮੇਰਾ ਆ ਹੈਗਾ ਇਹ ਟਿੱਕਾ, ਇਹ ਵੈਸੇ ਤਾਂ ਹੁੰਦੀਆਂ ਬਾਲੀਆਂ, ਪਰ ਜੇ ਇਹਨੂੰ ਆਪਾਂ ਸ਼ੁੱਧ ਪੰਜਾਬੀ ਚ ਦੇਖੀਏ ਇਹ ਹੁੰਦੀਆਂ ਮੁਰਕੀਆਂ। ਹਾਂਜੀ, ਤੇ ਜਿਹੜੀ ਆ ਹੈਗੀ ਆ ਇਹ ਮੇਰੀ ਹੈਗੀ ਸਿੰਘ ਤਵੀਤੜੀਆਂ, ਤੇ ਆ ਮੇਰੀ ਹੈਗੀ ਮੋਹਰਾਂ, ਆ ਹੈਗਾ ਰਾਣੀ ਹਾਰ। ਇਹ ਰਾਣੀ ਹਾਰ ਮਤਲਬ ਕਿ ਬਹੁਤ ਇਤਿਹਾਸਿਕ ਹੈਗਾ। ਤੇ ਆ ਮੇਰੀਆਂ ਝਾਂਜਰਾਂ, ਇਹ ਮੇਰੀਆਂ ਝਾਂਜਰਾਂ ਜਿਹੜੇ ਮੇਰੇ ਮੰਮਾ ਸੀ ਉਹਨਾਂ ਦੀ ਮੰਮੀ ਦੀ ਸੱਸ ਦੀ ਸੱਸ ਨੇ ਦਿੱਤੀਆਂ ਸੀਗੀਆਂ, ਤੇ ਹੁਣ ਮੰਮਾ ਨੇ ਮੈਨੂੰ ਦੇ ਦਿੱਤੀਆਂ।
ਸੋ ਮੇਰੇ ਨਾਲ ਨੇ ਜੀ ਇਸ ਵਕਤ ਪੰਜਾਬ ਦੀਆਂ ਨਿੱਕੀਆਂ ਨਿੱਕੀਆਂ ਮੁਟਿਆਰਾਂ। ਹਮੇਸ਼ਾ ਨਾ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਵਿਰਸਾ ਖੋਂਦਾ ਜਾ ਰਿਹਾ। ਜਦੋਂ ਇੰਨੀਆਂ ਪਿਆਰੀਆਂ ਪਿਆਰੀਆਂ ਮੁਟਿਆਰਾਂ ਸਾਡਾ ਵਿਰਸਾ ਸਾਂਭ ਕੇ ਰੱਖਣਗੀਆਂ ਤਾਂ ਵਿਰਸਾ ਕਿਵੇਂ ਖੋ ਸਕਦਾ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮੈਮ।
ਸੋ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹਾਂਗੀ, ਅੱਜ ਇੱਥੇ ਕੀ ਕਰਨ ਆਏ ਹੋ? ਤੁਹਾਡੇ ਤੋਂ ਸ਼ੁਰੂ ਕਰੀਏ?
ਹਾਂਜੀ।
ਦੱਸੋ।
ਮੈਮ, ਮੈਂ ਇੱਥੇ ਤੀਆਂ ਮਨਾਉਣ ਆਈ ਹਾਂ। ਤੁਹਾਨੂੰ ਪਤਾ ਹੈ ਕਿ ਤੀਆਂ ਕੀ ਹੁੰਦੀਆਂ?
ਹਾਂਜੀ, ਤੁਸੀਂ ਦੱਸੋ ਸਾਨੂੰ ਤੀਆਂ ਕੀ ਹੁੰਦੀਆਂ ਨੇ?
ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਸ ਨੂੰ ਤੀਜ ਵੀ ਕਿਹਾ ਜਾਂਦਾ ਹੈ। ਤੇ ਇਸ ਤਿਉਹਾਰ 'ਤੇ ਕੁੜੀਆਂ ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ ਤੇ ਖੂਬ ਹਾਰ ਸ਼ਿੰਗਾਰ ਕਰਦੀਆਂ ਹਨ।
ਕਿਆ ਬਾਤ ਹੈ, ਬਹੁਤ ਸੋਹਣਾ। ਹਾਂਜੀ, ਤੁਹਾਡੇ ਤੋਂ ਜਾਣਨਾ ਚਾਹਾਂਗੀ।
ਹਾਂਜੀ, ਤੀਆਂ ਦਾ ਤਿਉਹਾਰ ਮਤਲਬ ਕਿ ਇੱਕ ਤੁਸੀਂ ਮੰਨ ਕੇ ਚੱਲੋ ਜਿਹੜੀ ਨਵੀਂ ਵਿਆਹੀ ਕੁੜੀ ਆਉਂਦੀ ਹੈਗੀ, ਉਹ ਜਿਹੜੀ ਉਹਦੀ ਸੱਸ ਹੁੰਦੀ ਹੈ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਉਹਦੀ ਸੱਸ ਉਹਦੇ ਨਾਲ ਕਿੱਦਾਂ ਦਾ ਬਿਹੇਵੀਅਰ ਕਰ ਰਹੀ ਹੈ, ਵਧੀਆ ਕਰ ਰਹੀ ਹੈ ਜਾਂ ਮਾੜਾ ਕਰ ਰਹੀ ਹੈਗੀ। ਬੋਲੀਆਂ ਦੇ ਨਾਲ ਉਹ ਆਪਣੇ ਜਿਹੜੇ ਦੁੱਖ ਦਰਦ ਹੈਗੇ ਉਹ ਦੂਜਿਆਂ ਨੂੰ ਦੱਸਦੀਆਂ, ਦੂਜੀ ਕੁੜੀ ਨਾਲ ਮਤਲਬ ਕਹਿੰਦੀ ਆ ਵੀ ਮੇਰੀ ਸੱਸ ਮੇਰੇ ਨਾਲ ਐਦਾਂ ਕਰ ਰਹੀ ਹੈ। ਕਈ ਵਾਰ ਐਂ ਨਹੀਂ ਹੁੰਦਾ ਵੀ ਸੱਸ ਮਾੜੀ ਹੁੰਦੀ ਹੈਗੀ, ਚੰਗੀ ਵੀ ਹੁੰਦੀ ਹੈਗੀ। ਬਹੁਤ ਵਧੀਆ ਮਤਲਬ।
ਕਿਆ ਬਾਤ ਹੈ, ਨਿੱਕੀ ਜਿਹੀ ਮੁਟਿਆਰ ਪਰ ਨੌਲੇਜ ਵੇਖ ਲਓ ਇਹਨੇ ਕਿੰਨੀ ਹੈ। ਸੋ ਮੈਂ ਚਾਹਾਂਗੀ ਕਿ ਕੋਈ ਬੋਲੀ ਪਾ ਕੇ ਅਗਰ ਤੁਸੀਂ ਸੁਣਾ ਦਿਓ ਸਾਨੂੰ।
ਹਾਂਜੀ, ਇੱਕ ਮੇਰੀ ਬੋਲੀ ਹੈ, ਮੈਨੂੰ ਬਹੁਤ ਵਧੀਆ ਲੱਗਦੀ ਹੈ।
ਹਾਂਜੀ, ਜ਼ਰੂਰ ਸੁਣਾਓ।
ਆਰੀ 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 ਬੋਲੀਆਂ ਦਾ ਖੂਹ ਭਰਦਿਆਂ, ਪਾਣੀ ਭਰਦੀ ਝਾਂਜਰਾਂ ਬੋਲੀਆਂ ਦੀ ਸੜਕ ਬਣਾ ਜਿੱਥੋਂ ਜੱਗੇ ਲੰਘਣ ਸਰਕਾਰੀ, ਬੋਲੀਆਂ ਦੀ ਰੇਲ ਬਣ ਦਿਆਂ ਜਾਂਦੀ ਭਾਰ ਦੀ ਮਾਰੀ। ਇੱਕ ਬੋਲੀ ਮੈਂ ਚੁੱਕ ਲਈ, ਫਿਰ ਲਿਆ ਕੇ ਗਿੱਧੇ ਵਿੱਚ ਮਾਰੀ। ਅੱਖੀਆਂ ਜਲ ਭਰੀਆਂ ਵਿੱਚ ਕਜਲੇ ਦੀ ਤਾਰੀ, ਅੱਖੀਆਂ ਜਲ ਭਰੀਆਂ ਵਿੱਚ ਕਜਲੇ ਦੀ ਤਾਰੀ, ਅੱਖੀਆਂ ਜਲ ਭਰੀਆਂ ਵਿੱਚ ਕਜਲੇ ਦੀ ਤਾਰੀ। ਤੇ ਹੁਣ ਤੁਸੀਂ ਦੇਖੋ ਵੀ ਹਨਾ, ਮੈਨੂੰ ਆਹ ਚੀਜ਼ ਬਹੁਤ ਸੋਹਣੀ ਲੱਗੀ ਹੈ ਜੀ ਇਹ ਬੋਲੀ ਦੀ ਵੀ ਹਨਾ, ਬੋਲੀ ਚੱਕ ਕੇ ਲਿਆਂਦੀ ਵੀ ਪਹਿਲਾਂ ਤਾਂ ਮੈਂ ਕਿਸੇ ਤੋਂ ਖਰੀਦ ਕੇ ਲਿਆਂਦੀ ਕਿ ਐਦਾਂ ਦੀ ਫੀਲਿੰਗ ਆਉਂਦੀ ਆ, ਫਿਰ ਮਾਰੀ ਵਗਾ ਕੇ, ਮਤਲਬ ਕਿ ਬੋਲੀ ਕਿੰਨਾ ਇੱਕ ਇੰਟਰਸਟਿੰਗ ਜਿਹੀ ਚੀਜ਼ ਆਉਂਦੀ ਹੈਗੀ।
ਹਾਂ। ਅੱਛਾ, ਜਦੋਂ ਬੋਲੀਆਂ ਪਾਉਂਦੇ, ਤੁਹਾਡੀ ਇੱਕ ਇੰਟਰਸਟਿੰਗ ਚੀਜ਼ ਮੈਂ ਵੀ ਦੱਸਦੀ ਹਾਂ, ਤੁਹਾਡੇ 'ਚ ਅਲੱਗ ਹੀ ਜੋਸ਼ ਆ ਜਾਂਦਾ ਹੈ।
ਹਾਂਜੀ, ਤੁਹਾਡੇ ਤੇ ਇੱਕ ਬੋਲੀ ਪਾਵਾਂ?
ਹਾਂਜੀ, ਜ਼ਰੂਰ।
ਪਿੰਕ ਸੂਟ ਵਾਲੀਏ ਮੈਂ ਤੇਰੇ ਵੜੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ।
ਕਿਆ ਬਾਤ ਹੈ, ਕਿਆ ਬਾਤ ਹੈ! ਬਹੁਤ ਸੋਹਣੀ ਲੱਗੀ ਮੈਨੂੰ ਇਹ ਬੋਲੀ। ਅੱਛਾ, ਹੋਰ ਕੋਈ ਸੁਣਾਣੀ ਚਾਹੋਗੇ?
ਹਾਂਜੀ, ਮੈਨੂੰ ਗਹਿਣਿਆਂ ਬਾਰੇ ਸਾਰਾ ਕੁਝ ਪਤਾ ਗਾ।
ਅੱਛਾ, ਦੱਸੋਗੇ ਫਿਰ?
ਹਾਂਜੀ, ਜਿਹੜਾ ਮੇਰਾ ਆ ਹੈਗਾ ਇਹ ਟਿੱਕਾ, ਇਹ ਵੈਸੇ ਤਾਂ ਹੁੰਦੀਆਂ ਬਾਲੀਆਂ, ਪਰ ਜੇ ਇਹਨੂੰ ਆਪਾਂ ਸ਼ੁੱਧ ਪੰਜਾਬੀ 'ਚ ਦੇਖੀਏ ਇਹ ਹੁੰਦੀਆਂ ਮੁਰਕੀਆਂ।
ਵਾਹ!
ਹਾਂਜੀ, ਤੇ ਜਿਹੜੀ ਆ ਹੈਗੀ ਆ ਇਹ ਮੇਰੀ ਹੈਗੀ ਸਿੰਘ ਤਵੀਤੜੀਆਂ, ਤੇ ਆ ਮੇਰੀ ਹੈਗੀਆਂ ਮੋਹਰਾਂ, ਆ ਹੈਗਾ ਰਾਣੀ ਹਾਰ।
ਹਾਂਜੀ।
ਇਹ ਰਾਣੀ ਹਾਰ ਮਤਲਬ ਕਿ ਬਹੁਤ ਇਤਿਹਾਸਿਕ ਹੈਗਾ। ਤੇ ਆ ਮੇਰੀਆਂ ਝਾਂਜਰਾਂ, ਇਹ ਮੇਰੀਆਂ ਝਾਂਜਰਾਂ ਜਿਹੜੇ ਮੇਰੇ ਮੰਮਾ ਸੀ ਉਹਨਾਂ ਦੀ ਮੰਮੀ ਦੀ ਸੱਸ ਦੀ ਸੱਸ ਨੇ ਦਿੱਤੀਆਂ ਸੀਗੀਆਂ, ਤੇ ਹੁਣ ਮੰਮਾ ਨੇ ਮੈਨੂੰ ਦੇਤੀਆਂ।
ਅਰੇ ਵਾਹ! ਅੱਛਾ। ਕਿਆ ਬਾਤ ਹੈ!